ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਸਤਾਰਾਂ ਕੁੰਡੇ ਪਾਏ ਆ, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਤੇ ਤਿੰਨ ਰੰਗ ਦਾ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਹੁਣ। ਮੈਂ ਰੰਗ ਲਾ ਲਿਆ ਸੀਗਾ। ਆਹ ਵਾਲੇ ਦੋ, ਇੱਕ ਕੁੰਡਾ ਆਪਾਂ ਤਾਰਿਆ, ਇੱਕ ਕੁੰਡਾ ਬਣਾ ਲਿਆ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਆਹ ਕੁੰਡਾ ਆਪਾਂ ਵਾਈਟ ਬਣਾ ਲਾਂਗੇ। ਇਸ ਵਾਲੇ ਕੁੰਡੇ ਤੇ ਆਪਾਂ ਗ੍ਰੀਨ ਰੰਗ ਲਾਵਾਂਗੇ। ਇੱਕ ਕੁੰਡਾ ਬਣਾਇਆ, ਵਲ ਪਾ ਕੇ ਫਿਰ ਅਸੀਂ ਦੋ ਕੁੰਡੇ ਬਣਾ ਲਏ। ਇੱਕ ਕੁੰਡਾ ਅਸੀਂ ਚਿੱਟਾ ਬਣਾਵਾਂਗੇ, ਇੱਕ ਕੁੰਡਾ ਤਾਰ ਲਵਾਂਗੇ, ਇੱਕ ਕੁੰਡਾ ਫਿਰ ਤੋਂ ਚਿੱਟਾ ਬਣਾ ਲਵਾਂਗੇ। ਅੱਗੇ ਫਿਰ ਅਸੀਂ ਇੱਕ ਤੋਂ ਤਿੰਨ ਕੁੰਡੇ ਹਰੇ ਬਣਾ ਲਵਾਂਗੇ। ਇੱਕ ਕੁੰਡਾ ਚਿੱਟਾ ਬਣਾਵਾਂਗੇ, ਇੱਕ ਤਾਰ ਲਵਾਂਗੇ, ਇੱਕ ਫੇਰ ਬਣਾ ਲਵਾਂਗੇ। ਅੱਗੇ ਫਿਰ ਅਸੀਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਹਰੇ ਬਣਾ ਲਾਂਗੇ। ਇੱਕ ਕੁੰਡਾ ਬਣਾ ਲਵਾਂਗੇ, ਆਹ ਵਾਲਾ ਕੁੰਡਾ ਤਾਰ ਖਾਲੀ ਤਾਰ ਕੇ ਅੱਗੇ ਦੋ ਕੁੰਡੇ ਅਸੀਂ ਸਿੱਧੇ ਬਣਾ ਲਾਂਗੇ। ਇੱਧਰੋਂ ਫਿਰ ਅਸੀਂ ਇੱਕ ਕੁੰਡਾ ਬਣਾਇਆ ਉਲਟਾ, ਆਹ ਵਾਲਾ ਕੁੰਡਾ ਅਸੀਂ ਤਾਰ ਲਵਾਂਗੇ। ਇੱਧਰੋਂ ਅਸੀਂ ਸਿਲਾਈ 'ਚ ਆਹ ਹਰਾ ਕੁੰਡਾ ਨਾਲ ਲੈ ਲਵਾਂਗੇ, ਜਿਹੜੇ ਅਸੀਂ ਤਿੰਨ ਬਣਾਏ ਆ, ਇਹਨੂੰ ਅਸੀਂ ਚਿੱਟੇ ਨਾਲ ਬਣਾ ਦੇਵਾਂਗੇ। ਵਿੱਚ ਵਾਲਾ ਇੱਕ ਕੁੰਡਾ ਅਸੀਂ ਹਰੇ ਨਾਲ ਬਣਾ ਦੇਵਾਂਗੇ। ਅਗਲਾ ਕੁੰਡਾ ਫਿਰ ਅਸੀਂ ਦੋ ਕੁੰਡਿਆਂ ਤੋਂ ਇੱਕ ਹਰਾ ਤੇ ਇੱਕ ਚਿੱਟਾ ਲੈ ਕੇ ਇੱਕ ਚਿੱਟੇ ਨਾਲ ਬਣਾ ਦੇਵਾਂਗੇ। ਆਹ ਕੁੰਡਾ ਅਸੀਂ ਫੇਰ ਤਾਰ ਲਵਾਂਗੇ। ਅੱਗੇ ਫੇਰ ਅਸੀਂ ਇੱਕ ਕੁੰਡਾ ਹਰਾ ਸਿਲਾਈ ਇਸ ਤਰ੍ਹਾਂ ਪਾ ਕੇ ਇੱਧਰੋਂ ਦੀ ਤੇ ਇਹਨੂੰ ਚਿੱਟੇ ਨਾਲ ਬਣਾ ਦਾਂਗੇ। ਵਿਚਲਾ ਕੁੰਡਾ ਅਸੀਂ ਹਰੇ ਨਾਲ ਬਣਾ ਲਵਾਂਗੇ। ਅੱਗੇ ਫਿਰ ਅਸੀਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਵਾਂਗੇ ਚਿੱਟੇ ਨਾਲ, ਆਹ ਕੁੰਡਾ ਤਾਰ ਲਵਾਂਗੇ। ਦੋ ਕੁੰਡਿਆਂ ਦਾ ਇੱਕ ਕਰ ਦਾਂਗੇ, ਇੱਕ ਚਿੱਟਾ ਇੱਕ ਹਰਾ। ਇੱਕ ਕੁੰਡਾ ਹਰਾ ਬਣਾ ਲਵਾਂਗੇ। ਅੱਗੇ ਫੇਰ ਇੱਕ ਹਰਾ ਇੱਕ ਚਿੱਟਾ ਦਾ ਚਿੱਟੇ ਨਾਲ ਬਣਾ ਕੇ ਇੱਕ ਕੁੰਡਾ ਬਣਾ ਦਾਂਗੇ। ਇੱਕ ਕੁੰਡਾ ਉਤਾਰ ਲਿਆ ਅਸੀਂ, ਆਹ ਦੋ ਕੁੰਡੇ ਅਸੀਂ ਫੇਰ ਚਿੱਟੇ ਨਾਲ ਬਣਾ ਲਾਂਗੇ। ਸਾਡਾ ਹਰਾ ਰੰਗ ਬਸ ਕੰਪਲੀਟ ਹੋਇਆ। ਅੱਗੇ ਅਸੀਂ ਲਾਉਣਾ ਹੈਗਾ ਜੀ ਗੁਲਾਬੀ ਰੰਗ।
ਆਹ ਦੋ ਕੁੰਡੇ ਅਸੀਂ ਬਣਾ ਲਵਾਂਗੇ ਗੁਲਾਬੀ ਰੰਗ ਦੇ। ਜਿਹੜਾ ਅਸੀਂ ਚਿੱਟਾ ਕੁੰਡਾ ਤਾਰਿਆ ਸੀ, ਇਹਨੂੰ ਅਸੀਂ ਫੇਰ ਤਾਰ ਲੈਣਾ। ਅੱਗੇ ਅਸੀਂ ਤਿੰਨ ਕੁੰਡੇ ਗੁਲਾਬੀ ਰੰਗ ਦੇ ਫੇਰ ਬਣਾ ਲਵਾਂਗੇ। ਆਹ ਵਾਲਾ ਵਾਈਟ ਫੇਰ ਤਾਰ ਲਵਾਂਗੇ। ਤਿੰਨ ਕੁੰਡੇ ਫੇਰ ਅਸੀਂ ਬਣਾ ਲਵਾਂਗੇ ਗੁਲਾਬੀ ਰੰਗ ਦੇ, ਇੱਕ ਕੁੰਡਾ ਉਤਾਰ ਲਵਾਂਗੇ। ਅੱਗੇ ਦੋ ਕੁੰਡੇ ਸਿੱਧੇ ਬਣਾ ਦੇਵਾਂਗੇ ਗੁਲਾਬੀ ਰੰਗ ਦੇ, ਇੱਕ ਕੁੰਡਾ ਤਾਰ ਕੇ। ਉਲਟੀ ਸਿਲਾਈ ਵੀ ਅਸੀਂ ਇਸੇ ਤਰ੍ਹਾਂ ਹੀ ਬਣਾ ਲੈਣੀ ਹੈ ਜਿਵੇਂ ਅਸੀਂ ਸਿੱਧੀ ਬਣਾਈ ਹੈ। ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਤਾਰ ਲਵਾਂਗੇ। ਅੱਗੇ ਤਿੰਨ ਕੁੰਡੇ ਉਲਟੇ ਗੁਲਾਬੀ ਦੇ, ਵਾਈਟ ਕੁੰਡਾ ਤਾਰ ਲਵਾਂਗੇ। ਦੋ ਕੁੰਡੇ ਫਿਰ ਤੋਂ ਸਿੱਧੇ। ਅੱਗੇ ਫਿਰ ਅਸੀਂ ਤਿੰਨ ਕੁੰਡੇ ਆਹ ਚਿੱਟਾ ਰੰਗ ਲਵਾਂਗੇ। ਆਹ ਕੁੰਡਾ ਭਾਵੇਂ ਤਾਰ ਸਕਦੇ ਹਾਂ, ਨਹੀਂ ਅਸੀਂ ਬਣਾ ਵੀ ਸਕਦੇ ਹਾਂ। ਦੋ ਕੁੰਡੇ ਬਣਾਵਾਂਗੇ ਹੁਣ ਅਸੀਂ ਇੱਥੇ ਚਿੱਟੇ। ਹੁਣ ਜਿਹੜਾ ਆਹ ਵਾਲਾ ਚਿੱਟਾ ਕੁੰਡਾ ਹੈ, ਇਹਦੇ 'ਤੇ ਅਸੀਂ ਹਰੇ ਤਿੰਨ ਕੁੰਡੇ ਬਣਾ ਲਵਾਂਗੇ, ਇੱਕ ਕੁੰਡੇ ਤੋਂ ਬਣਾ ਲਾਂਗੇ। ਆਹ ਵਾਲੇ ਤਿੰਨ ਕੁੰਡੇ ਹੁਣ ਅਸੀਂ ਚਿੱਟੇ ਬਣਾ ਲਵਾਂਗੇ। ਜਿਹੜਾ ਕੁੰਡਾ ਅਸੀਂ ਖਾਲੀ ਤਾਰਿਆ ਸੀਗਾ, ਉਹ ਅਸੀਂ ਫਿਰ ਤੋਂ ਤਿੰਨ ਕੁੰਡੇ ਬਣਾ ਲਵਾਂਗੇ। ਇੱਕ ਤੋਂ ਤਿੰਨ ਕੁੰਡੇ ਚਿੱਟੇ ਬਣਾ ਲਵਾਂਗੇ। ਆਹ ਸਿਲਾਈ ਫਿਰ ਅਸੀਂ ਆਹ ਕੁੰਡਾ ਤਾਰ ਲਵਾਂਗੇ। ਆਹ ਫਿਰ ਅਸੀਂ ਚਿੱਟੇ ਦਾ ਬਣਾ ਲਵਾਂਗੇ ਦੋ ਕੁੰਡਿਆਂ ਤੋਂ ਇੱਕ, ਇੱਕ ਕੁੰਡਾ ਹਰਾ ਬਣਾ ਲਵਾਂਗੇ। ਅੱਗੇ ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਵਾਂਗੇ, ਇੱਕ ਹਰਾ ਅਤੇ ਇੱਕ ਚਿੱਟਾ। ਆਹ ਵਾਲਾ ਕੁੰਡਾ ਹੁਣ ਅਸੀਂ ਇੱਥੇ ਉਤਾਰ ਲਵਾਂਗੇ ਖਾਲੀ।
ਬਹੁਤ ਹੀ ਸੌਖਾ ਤੇ ਸੋਹਣਾ ਡਿਜ਼ਾਈਨ ਹੈ ਜੀ। ਬਚੇ ਖੁਚੇ ਰੰਗਾਂ ਤੋਂ ਅਸੀਂ ਬਣਾ ਸਕਦੇ ਹਾਂ।
ਜਸਪ੍ਰੀਤ ਸਿੰਘ ਹੈ ਜੀ। ਇਸ ਟਾਈਮ ਅਸੀਂ ਸਮਰਾਲੇ ਦੇ ਨੇੜੇ।
ਇਹਨੂੰ ਇੱਧਰੋਂ ਪਹਿਲਾਂ ਅਸੀਂ ਲੂਜ਼ ਕਰ ਲਾਂਗੇ, ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਬਣਾਉਣਾ। ਬਸ ਆਹੀ ਸਿਲਾਈਆਂ ਅਸੀਂ ਇਸ ਤਰ੍ਹਾਂ ਰਿਪੀਟ ਕਰਦੇ ਜਾਵਾਂਗੇ ਅੱਗੇ ਤੋਂ ਅੱਗੇ, ਤਾਂ ਸਾਡਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਤਾਂ ਪੂਰਾ ਬਣਿਆ ਹੋਇਆ ਡਿਜ਼ਾਈਨ ਇਸ ਤਰ੍ਹਾਂ ਲੱਗਦਾ ਜਿਵੇਂ ਗੁਲਾਬ ਦੇ ਫੁੱਲਾਂ ਦਾ ਡਿਜ਼ਾਈਨ ਜੀ। ਦੇਖੋ ਕਿੰਨਾ ਸੋਹਣਾ ਬਣਿਆ। ਇੱਥੇ ਮੈਂ ਆਹ ਉੱਨ ਡਬਲ ਕਰਕੇ ਲਾਈ ਹੋਈ ਹੈ, ਆਹ ਬਰੀਕ ਹੈ, ਸਿੰਗਲ ਕਰਕੇ ਲਾਈ ਹੋਈ ਹੈ, ਤਾਂ ਵੀ ਬਰੀਕ ਬਰੀਕ ਬਣਿਆ ਹੋਇਆ। ਕੈਰੀ ਉੱਨ ਆਹ ਤਾਂ ਵੀ ਸੋਹਣਾ ਬਣਦਾ ਜੀ। ਅਤੇ ਇੱਥੇ ਮੈਂ ਪਿੰਕ ਅਤੇ ਆਹ ਗਰੀਨ ਡਬਲ ਕੀਤੀਆਂ ਹੋਈਆਂ, ਚਿੱਟੀ ਤਾਂ ਕੈਰੀ ਹੈ, ਥੋੜ੍ਹੀ ਜਿਹੀ ਮੋਟੀ ਸੀਗੀ ਉੱਨ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ। ਬੱਚਿਆਂ ਵਾਸਤੇ ਅਸੀਂ ਕੁਛ ਵੀ ਬਣਾ ਸਕਦੇ ਹਾਂ, ਕੋਟੀ, ਸਵੈਟਰ, ਜੈਕਟ। ਤੇ ਚਲੋ ਜੀ, ਬਣਾਇਓ ਤੇ ਨਾਲੇ ਮੈਨੂੰ ਕਮੈਂਟ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਪੂਰੀ ਦੇਖਿਓ ਤੇ ਨਾਲੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਜੀ। ਤੇ ਆਪਦਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।